ਸਾਡੇ ਵੈਬ ਚੈਨਲ ਤੇ ਵਧੇਰੇ ਤਾਜ਼ਾ ਖਬਰਾਂ ਦੇਖਣ ਲਈ PunjabZoom ਸਰਚ ਕਰੋ, ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਤੇ ਕਲਿੱਕ ਕਰੋ ਤੇ ਦੇਖੋ ਰੋਜ਼ ਤਾਜ਼ਾ ਖਬਰ। ਬਲਾਕ ਸੰਮਤੀ ਰਾਜਪੁਰਾ ਬਲਾਕ ਦੀਆਂ ਇਕੱਤੀ ਅਤੇ ਸ਼ੰਭੂ ਬਲਾਕ ਦੀਆਂ ਉੱਨੀ ਸੀਟਾਂ ਲਈ ਪਈਆਂ ਵੋਟਾਂ ਤੋਂ ਬਾਅਦ ਦੋਵੇਂ ਬਲਾਕਾਂ ਦੇ ਉਮੀਦਵਾਰਾਂ ਦੀਆਂ ਕਿਸਮਤ ਚੋਣ ਪੇਟੀਆਂ ਵਿੱਚ ਬੰਦ ਹੋ ਗਈ। ਅੱਜ ਕੁਝ ਥਾਵਾਂ ਤੇ ਅਕਾਲੀ ਦਲ ਤੇ ਕਾਂਗਰਸ ਪਾਰਟੀ ਸਮਰਥਕਾਂ 'ਚ ਤੂੰ ਤੂੰ ਮੈਂ ਮੈਂ ਦੇਖਣ ਨੂੰ ਮਿਲੀ, ਪਰ ਮੌਕੇ ਤੇ ਮੌਜੂਦ ਪੰਜਾਬ ਪੁਲਿਸ ਮੁਲਾਜ਼ਮਾਂ ਵੱਲੋਂ ਸਥਿਤੀ ਨੂੰ ਕਾਬੂ ਕਰ ਲਿਆ ਗਿਆ।
ਅੱਜ ਰਾਜਪੁਰੇ 'ਚ ਮੇਰੇ ਹਿਸਾਬ ਨਾਲ ਸਭ ਤੋਂ ਸ਼ਾਂਤੀਪੂਰਵਕ ਇਲੈਕਸ਼ਨ ਹਲਕਾ ਰਾਜਪੁਰਾ 'ਚ ਹੋ ਰਿਹਾ। ਲੋਕ ਅਮਨ ਸ਼ਾਂਤੀ ਨਾਲ ਵੋਟਾਂ ਪਾ ਰਹੇ ਹੈ। ਚੱਲ ਬੀਜੇਪੀ ਦਾ ਤਾਂ ਇੱਥੇ ਬੂਥ ਵੀ ਨਹੀਂ ਲੱਗਿਆ। ਤਾਂ ਰਾਜਪੁਰਾ 'ਚ ਜਿੰਨੇ ਬਲਾਕ ਸੰਮਤੀ ਦੇ ਮੈਂਬਰ ਖੜ੍ਹੇ ਨੇ, ਜਿੰਨੇ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ ਖੜ੍ਹੇ ਨੇ, ਸਭ ਤੋਂ ਪੰਜਾਬ ਸਭ ਤੋਂ ਵੱਧ ਰਾਜਪੁਰਾ 'ਚ ਹਲਕੇ 'ਚ ਜਿੱਤ ਹੋਣੀ ਹੈ।
ਤਾਂ ਜੀ ਸਾਡੀ ਐਮ ਐਲ ਏ ਸਾਹਿਬ ਵੱਲੋਂ ਨੀਲਪੁਰ ਜ਼ੋਨ 'ਚ ਡਿਊਟੀ ਲਾਈ ਗਈ ਹੈ। ਬਹੁਤ ਵਧੀਆ ਇਲੈਕਸ਼ਨ ਹੋ ਰਹੇ ਹੈ, ਕਿਸੇ ਗੱਲ ਦੀ ਕਿਸੇ ਨੂੰ ਕੋਈ ਤਕਲੀਫ ਨਹੀਂ।
ਕੌਰ ਆ ਜੀ, ਬਲਾਕ ਸੰਮਤੀ ਵੱਲੋਂ, ਕਾਂਗਰਸ ਪਾਰਟੀ ਵੱਲੋਂ। ਠੀਕ ਚੱਲ ਰਿਹਾ ਜੀ, ਤੇ ਭਾਰੀ ਵੋਟਾਂ ਨਾਲ ਜਿੱਤਾਂਗੇ ਜੀ। ਜੀ ਹਰਦਿਆਲ ਸਿੰਘ ਕੰਬੋਜ ਕੀ ਅਗਵਾਈ ਹੋ- ਵਿੱਚ ਹੋ ਰਹੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਰਿੰਦਰ ਸਿੰਘ ਠੇਕੇਦਾਰ, ਬਲਾਕ ਸੰਮਤੀ ਕਾਂਗਰਸ ਵੱਲੋਂ ਚੋਣ ਲੜ ਰਿਹਾ ਹਾਂ ਅਤੇ ਇੱਥੇ ਬਹੁਤ ਹੀ ਅਮਨ ਸ਼ਾਂਤੀ ਨਾਲ ਇਲੈਕਸ਼ਨ ਹੋ ਰਿਹਾ ਹੈ ਅਤੇ ਸਾਨੂੰ ਬਹੁਤ ਜ਼ਿਆਦਾ ਰਿਸਪੋਂਸ ਮਿਲ ਰਿਹਾ ਹੈ।
ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਇਲੈਕਸ਼ਨ ਹੋ ਰਹੀ ਹੈ। ਕੋਈ ਵੀ ਝਗੜਾ ਨਾ ਹੋਵੇ, ਸ਼ਾਂਤੀ ਨਾਲ ਵੋਟਾਂ ਪੈਣ। ਅਸੀਂ ਆਪਣੀ ਸਾਰੀ ਫੋਰਸ ਐਨ ਹਰੇਕ ਬੂਥ 'ਤੇ ਲਾਈ ਹੋਈ ਹੈ ਤਾਂ ਕਿ ਕੋਈ ਝ- ਝਗੜਾ ਨਾ ਹੋਵੇ ਤੇ ਕਿਸੇ ਨੂੰ ਵੋਟ ਪਾਉਣ ਦੇ ਵਿੱਚ ਕੋਈ ਦਿੱਕਤ ਨਾ ਆਵੇ। ਸਾਰੇ ਏਰੀਏ ਦੇ ਵਿੱਚ ਬਿਲਕੁਲ ਸ਼ਾਂਤੀ ਨਾਲ ਵੋਟਾਂ ਪੈ ਰਹੀਆਂ ਨੇ।
ਮੈਂ ਬਹੁਤ ਬਹੁਤ ਹੀ ਧੰਨਵਾਦ ਕਰਦਾ ਤੇ ਵਧਾਈ ਦਿੰਦਾ ਰਾਜਪੁਰੇ ਦੀ ਜਨਤਾ ਹੈ ਕਿ ਉਹਨਾਂ ਨੇ ਬੜਾ ਸ਼ਾਂਤਮਈ ਤਰੀਕੇ ਦੇ ਨਾਲ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਦੇ ਵਿੱਚ ਹਿੱਸਾ ਲਿਆ। ਕਿਤੇ ਵੀ ਜਿਹੜੀ ਕਿਸੇ ਵੀ ਕੋਈ ਛੋਟੀ ਜਿਹੀ ਵੀ ਗੱਲ ਨਹੀਂ ਕਿਤੇ ਵੀ ਹਲਕੇ ਦੇ ਵਿੱਚ ਇਹ ਵਾਪਰੀ, ਤੇ ਜਿਹੜੀ ਗੱਲ ਮੈਂ ਪਹਿਲਾਂ ਕਹੀ ਸੀ ਕਿ ਕਿਤੇ ਪੱਤਾ ਵੀ ਨਹੀਂ ਹਿੱਲਣ ਦਿਆਂਗੇ, ਤਾਂ ਉਹ ਬਿਲਕੁਲ ਉੱਦਾਂ ਹੀ ਹੋਇਆ। ਪ੍ਰਸ਼ਾਸਨ ਨੂੰ ਵੀ ਜੋ ਪੂਰੀ ਇਹ ਉੱਪਰੋਂ ਵੀ ਹਦਾਇਤਾਂ ਸੀਗੀਆਂ ਇਹ ਕਿ ਕਿਤੇ ਕੋਈ ਝਗੜੇਬਾਜ਼ੀ ਨਹੀਂ ਹੋਣੀ, ਤੇ ਮੈਂ ਧੰਨਵਾਦ ਕਰਦਾ ਪ੍ਰਸ਼ਾਸਨ ਦਾ ਵੀ ਕਿ ਬੜੇ ਸੁਚੱਜੇ ਢੰਗ ਦੇ ਨਾਲ ਜਿਹੜੀ ਉਹਨਾਂ ਨੇ ਜਿਹੜੀ ਇਹ ਚੋਣ ਹੈ ਇਹ ਕਰਾਈ ਹੈ। ਤੇ ਦੂਜਾ ਮੈਨੂੰ ਬਹੁਤ ਕੁਝ ਵਧੀਆ ਦੇਖਣ ਨੂੰ ਆਇਆ ਕਿ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਸਾਰਾ ਹੀ ਹੁੰਗਾਰਾ ਬਹੁਤ ਵੱਡਾ ਆਇਆ ਕਿ ਸਾਡੇ ਸਾਰੀਆਂ ਦੀਆਂ ਸਾਰੀਆਂ ਸੀਟਾਂ ਜਿਹੜੀਆਂ ਉਹ ਕਾਂਗਰਸ ਪਾਰਟੀ ਜਿੱਤ ਕੇ ਆਏਗੀ। ਬੇਅਦਬੀ ਦਾ ਜਿਹੜਾ ਮਾਮਲਾ ਸੀ, ਉਹਦੇ ਕਰਕੇ ਮੈਨੂੰ ਇਹ ਲੱਗਿਆ ਕਿ ਜਿਹੜਾ ਅਕਾਲੀ ਦਲ ਦਾ ਵੋਟਰ ਸੀ ਉਹ ਨਾਰਾਜ਼ ਸੀ, ਉਹ ਮੈਨੂੰ ਕਈ ਪੱਖਾਂ ਤੋਂ ਲੱਗਿਆ ਕਿ ਸ਼ਾਇਦ ਉਹ ਵੋਟ ਬਹੁਤ ਨਹੀਂ ਪਾਉਣ ਆਇਆ ਹੈਗਾ। ਦੂਜਾ ਜਿਹੜਾ ਬੀਜੇਪੀ ਨੇ ਅੱਜ ਤੇਲ ਦੇ ਨਾਂ 'ਤੇ ਅਤੇ ਗੈਸ ਦੇ ਨਾਂ ਦੇ ਉੱਤੇ, ਜਿਹੜੀ ਰਸੋਈ ਗੈਸ ਦੇ ਨਾਂ 'ਤੇ ਲੁੱਟ ਮਚਾਈ ਹੋਈ ਹੈ, ਉਹਦੇ ਕਰਕੇ ਵੀ ਜਿਹੜਾ ਵੋਟਰ ਸੀ ਉਹ ਬਹੁਤ ਨਾਰਾਜ਼ ਸੀ। ਕਾਂਗਰਸ ਦਾ ਜਿਹੜਾ ਸਮਰਥਨ ਵੋਟਰ ਸੀ ਉਹ ਖੁੱਲ੍ਹ ਕੇ ਬਾਹਰ ਆਇਆ, ਉਹਨਾਂ ਨੇ ਆਪਣੇ ਉਮੀਦਵਾਰਾਂ ਨੂੰ ਵੋਟ ਪਾਈ ਹੈ।
ਜਿੱਤ ਕੇ ਆਉਣਗੇ ਉਮੀਦਵਾਰ, ਆਪਣੇ ਵਿਕਾਸ ਦੇ ਕਾਰਜ ਪਿੰਡਾਂ ਵਿੱਚ ਕਿਆ ਰਹਿਣਗੇ ਜੀ ਫਿਰ ਜੀ?
ਵਿਕਾਸ ਤਾਂ ਦੇਖੋ ਜਗਨੰਦਨ, ਅਸੀਂ ਪਹਿਲਾਂ ਹੀ ਬਹੁਤ ਵੱਡੇ ਪੱਧਰ ਦੇ ਉੱਤੇ ਚਲਾਇਆ ਹੋਇਆ ਹੈਗਾ। ਇਸ ਇਲਾਕੇ ਦੀਆਂ ਲਗਭਗ ਸੜਕਾਂ ਦੇ ਲਈ ਸੱਠ ਬਾਹਠ ਕਰੋੜ ਰੁਪਇਆ, ਪੁਲ ਛੇ ਪੁਲਾਂ ਦਾ ਜਿਹੜਾ ਹੈਗਾ ਸਾਡਾ ਹੁਣ ਕੰਮ ਆ ਜਿਹੜਾ ਇਸ ਹਲਕੇ 'ਚ ਚੱਲ ਰਿਹਾ। ਕੋਈ ਛੋਟੀ ਗੱਲ ਨਹੀਂ ਕਿ ਇੱਕ ਹਲਕੇ ਦੇ ਵਿੱਚ ਸੱਠ ਛੇ ਪੁਲਾਂ ਦਾ ਕੰਮ ਚੱਲਦਾ ਹੋਵੇ। ਅਤੇ ਇੱਕ ਪੀਣ ਵਾਲੇ ਪਾਣੀ ਦਾ ਜਿਹੜਾ ਮੈਂ ਪ੍ਰੋਜੈਕਟ ਲੈ ਕੇ ਆਇਆ ਉਹ, ਅਤੇ ਇੱਕ ਬਨੂੜ ਕਨਾਲ ਦਾ, ਇਹ ਚਾਰ ਪੰਜ ਜਿਹੜੇ ਬਹੁਤ ਵੱਡੇ ਮੇਜਰ ਕੰਮ ਨੇ। ਇਹ ਤੋਂ ਇਲਾਵਾ ਪਹਿਲੇ ਪੰਜ ਮਹੀਨਿਆਂ 'ਚ ਮੈਂ ਛੇ ਕਰੋੜ ਰੁਪਇਆ ਇਲਾਕੇ ਦੇ ਪਿੰਡਾਂ ਦੇ ਵਿਕਾਸ ਦੇ ਲਈ ਲੈ ਕੇ ਦਿੱਤਾ ਅਤੇ ਹੁਣ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਵਿਸ਼ਵਾਸ ਦਿਲਾਇਆ ਸਾਨੂੰ ਕਿ ਇਸ ਇਹਨਾਂ ਚੋਣਾਂ ਤੋਂ ਬਾਅਦ ਅਤੇ ਅਸੀਂ ਬੜੀ ਵੱਡੀ ਗ੍ਰਾਂਟ ਜਿਹੜੀ ਹੈਗੀ ਆ ਤੁਹਾਡੇ ਹਲਕੇ ਨੂੰ ਦੇਣੀ ਆ, ਜਿੱਥੇ ਅਸੀਂ ਬਾਕੀ ਦੇ ਜਿਹੜੇ ਰਹਿੰਦੇ ਹਨ। ਖਾਸ ਕਰਕੇ ਮੈਂ ਜਿਹੜਾ ਦੇਖ ਰਿਹਾ, ਪਹਿਲਾਂ ਵੀ ਮੇਰੇ ਧਿਆਨ ਸੀ ਤਾਂ ਹੁਣ ਵੀ ਜਿਹੜਾ ਆਇਆ, ਪਾਣੀ ਦੀ ਨਿਕਾਸੀ ਦੀਆਂ ਬਹੁਤ ਵੱਡੀ ਪ੍ਰੋਬਲਮ ਆ ਕਾਫੀ ਪਿੰਡਾਂ 'ਚ ਮੈਨੂੰ ਦੇਖਣ ਲੱਗ। ਮੇਰੇ ਹਲਕੇ ਦੇ ਕੋਈ ਘੱਟੋ ਘੱਟ ਵੀ ਵੀਹ ਪਿੰਡ ਐਸੇ ਜਿੱਥੇ ਬਹੁਤ ਵੱਡੀ ਪ੍ਰੋਬਲਮ ਆ ਪਾਣੀ ਦੀ ਨਿਕਾਸੀ ਦੀ, ਅਤੇ ਮੈਂ ਇਹ ਬਿਲਕੁਲ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਮੇਰਾ ਕੰਮ ਹੋਏਗਾ ਕਿ ਮੈਂ ਉਹ ਜਿਹੜੇ ਪਾਣੀ ਦੀ ਨਿਕਾਸੀ ਉਹਨਾਂ ਦੇ ਪਿੰਡਾਂ ਦੀ ਕਰਾਵਾਂ।